ਭਗਤ ਜੀ ਫਰਮਾਉਂਦੇ, ਕਬੀਰ ਸਾਹਿਬ ਸਮਝਾਉਂਦੇ, ਕਹਿਣ ਲੱਗੇ, ਹੇ ਪੰਡਿਤ, ਮੈਂ ਤੈਨੂੰ ਤੱਕਿਆ, ਤੂੰ ਆਪਣੇ ਆਪ ਨੂੰ ਬ੍ਰਾਹਮਣ ਅਖਵਾਉਂਦਾ ਹੈ, ਪਰ ਮੈਨੂੰ ਦੱਸ ਖਾਂ ਤੈਨੂੰ ਕਦੋਂ ਤੋਂ ਇਹ ਬ੍ਰਾਹਮਣੀ ਦਾ ਲਕਬ ਮਿਲ ਗਿਆ ਹੈ? ਮੈਨੂੰ ਹੀ ਦੱਸ, ਕਿਸ ਤਰੀਕੇ ਨਾਲ ਤੂੰ ਬ੍ਰਾਹਮਣ ਹੋ ਗਿਆ ਹੈ? ਕਹੋ ਰੇ ਪੰਡਤ ਬਾਮਨ ਕਬ ਕੇ ਹੋਏ। ਮੈਨੂੰ ਦੱਸ ਸਹੀ, ਤੂੰ ਬ੍ਰਾਹਮਣ ਕਦੋਂ ਦਾ ਹੋ ਗਿਆ? ਕਹੋ ਰੇ ਪੰਡਤ, ਹੇ ਪੰਡਤ ਮੈਨੂੰ ਦੱਸ, ਤੂੰ ਬ੍ਰਾਹਮਣ ਕਦੋਂ ਦਾ ਹੋਇਆ ਹੈ? ਕਿਸ ਸਮੇਂ ਰੱਬ ਨੇ, ਅਕਾਲ ਪੁਰਖ ਨੇ ਆਖਿਆ ਕਿ ਤੂੰ ਬ੍ਰਾਹਮਣ ਹੈ ਤੇ ਅਸੀਂ ਸਾਰੇ ਸ਼ੂਦਰ ਹੋ ਗਏ ਹਾਂ? ਮੈਨੂੰ ਦੱਸ ਤਾਂ ਸਹੀ, ਕੋਈ ਡੇਟ ਦੱਸ, ਕੋਈ ਸਮਾਂ ਦੱਸ, ਕੋਈ ਦਿਨ ਦੱਸ, ਕੋਈ ਸਾਲ ਦੱਸ, ਕੋਈ ਮਹੀਨਾ ਹੋਵੇ, ਕਿਹੜੀ ਰੁੱਤ ਸੀ, ਕਿਹੜੀ ਥਿੱਤ ਸੀ, ਕਿਹੜਾ ਵਾਰ ਸੀ, ਕਦੋਂ ਦਾ ਹੋਇਆ ਤੂੰ? ਕੋਈ ਤਾਂ ਤੇਰੇ ਕੋਲ ਹੋਏਗਾ ਨਾ ਹਿਸਾਬ ਕਿਤਾਬ ਕਿ ਹਾਂ ਫਲਾਣੀ ਰੁੱਤ ਵਿੱਚ ਫਲਾਣੀ ਘੜੀ ਰੱਬ ਨੇ ਘੋਸ਼ਿਤ ਕੀਤਾ ਜੀ ਤੂੰ ਬਾਹਮਣ ਹੋ ਗਿਆ, ਇਹ ਸ਼ੂਦਰ ਹੋ ਗਿਆ, ਇਹ ਵੈਸ਼ ਹੋ ਗਿਆ, ਖੱਤਰੀ ਹੋ ਗਿਆ। ਤੂੰ ਪਹਿਲਾਂ ਆਪਣਾ ਤਾਂ ਦੱਸ। ਕਹੋ ਰੇ ਪੰਡਤ ਬਾਮਨ ਕਬ ਕੇ ਹੋਏ, ਬਾਮਨ ਕਹੈ ਕਹੈ ਜਨਮ ਮਤ ਖੋਏ। ਇਹ ਝੂਠਾ ਪ੍ਰਚਾਰ ਕਰ ਕਰਕੇ ਮੈਂ ਬ੍ਰਾਹਮਣਾ ਬ੍ਰਾਹਮਣਾ ਬ੍ਰਾਹਮਣਾ, ਤੂੰ ਆਪਣਾ ਜੀਵਨ ਵਿਅਰਥ ਨਾ ਕਰ ਗੁਜ਼ਾਰ, ਤੇਰਾ ਜੀਵਨ ਵਿਅਰਥ ਚਲਾ ਗਿਆ। ਇਹੀ ਕਹਿ ਕਹਿ ਕੇ ਮੈਂ ਵੱਡਾ, ਮੈਂ ਵੱਡਾ, ਮੈਂ ਬ੍ਰਾਹਮਣ, ਮੈਂ ਬ੍ਰਾਹਮਣ। ਵੇਖੋ ਇੱਥੇ ਭਗਤ ਕਬੀਰ ਸਾਹਿਬ ਜੀ ਇੱਕ ਪਾਸੇ ਤੇ ਕਟਾਕਸ਼ ਵੀ ਕਰ ਰਹੇ ਨੇ, ਇੱਕ ਪਾਸੇ ਉਹਦੇ ਸਾਹਮਣੇ ਕੁਐਸਚਨ ਵੀ ਖੜਾ ਕਰ ਰਹੇ ਨੇ, ਦੂਜੇ ਪਾਸੇ ਉਹਨੂੰ ਮੱਤ ਵੀ ਦੇ ਰਹੇ ਨੇ, ਚੰਗੀ ਮੱਤ ਵੀ ਦੇ ਰਹੇ ਨੇ ਕਿ ਤੂੰ ਆਪਣੇ ਆਪ ਦੇ ਵਿੱਚ ਅਹੰਕਾਰ ਵਿੱਚ, ਹਉਮੈ ਵਿੱਚ ਗ੍ਰਸਤ ਹੋ ਕਰਕੇ ਹੁਣ ਇਹੀ ਅਲਪਦਾ ਮੈਂ ਬ੍ਰਾਹਮਣ, ਮੈਂ ਬ੍ਰਾਹਮਣ, ਮੈਂ ਸਭ ਤੋਂ ਸ੍ਰੇਸ਼ਟ ਉੱਚਾ। ਕਹਿਣ ਲੱਗੇ ਆਪਣਾ ਜੀਵਨ ਕਿਉਂ ਅਜੇ ਗਵਾ ਰਿਹਾ ਹੈ, ਤੇਰਾ ਜੀਵਨ ਅਜਾਈਂ ਜਾ ਰਿਹਾ ਹੈ। ਬਾਮਨ ਕਹਿ ਕਹਿ ਜਨਮ ਮਤ ਖੋਏ। ਮਤ ਇਹ ਰੱਟ ਲਗਾ ਕੇ ਮੈਂ ਬਾਹਮਣਾ, ਮੈਂ ਬਾਹਮਣਾ, ਤੂੰ ਜਨਮ ਹੀ ਆਪਣਾ ਗਵਾ ਲਿਆ ਹੈ, ਤੂੰ ਜਨਮ ਆਪਣਾ ਵਿਅਰਥ ਗਵਾ ਲਿਆ ਹੈ। ਇਸ ਲਈ ਮੈਨੂੰ ਦੱਸ ਤੇ ਸਹੀ, ਗਰਭ ਵਾਸ ਮੈਂ ਕੁਲ ਨਹੀਂ ਜਾਤੀ। ਮਾਤਾ ਦੇ ਗਰਭ ਦੇ ਵਿੱਚ ਤੇ ਕੋਈ ਜਾਤ ਪਾਤ ਨਹੀਂ, ਬੱਚਾ ਮਾਂ ਦੇ ਗਰਭ ਵਿੱਚ ਹੈ, ਉੱਥੇ ਕਿਸੇ ਪ੍ਰਕਾਰ ਦੀ ਕੋਈ ਜਾਤ ਤੇ ਨਹੀਂ, ਉੱਥੇ ਤੇ ਜਾਤ ਦਾ ਸਿਲਸਿਲਾ ਹੀ ਨਹੀਂ ਹੈ। ਗਰਭਵਾਸ ਮੈਂ ਕੁਲ ਨਹੀਂ ਜਾਤੀ, ਉੱਥੇ ਤੇ ਜਾਤ ਪਾਤ ਹੈ ਹੀ ਨਹੀਂ। ਬ੍ਰਹਮ ਬਿੰਦੇ ਤੇ ਸਭ ਉਤਪਾਤੀ, ਰੱਬ ਦੀ ਅੰਸ਼ ਨਾਲ ਸਾਰਾ ਸੰਸਾਰ ਪ੍ਰਗਟ ਹੋਇਆ। ਰੱਬ ਦੀ ਅੰਸ਼ ਨਾਲ ਜੀਵ ਪੈਦਾ ਹੋ ਰਹੇ, ਰੱਬ ਦੀ ਆਪਣੀ ਸ਼ਕਤੀ ਨਾਲ ਸੰਸਾਰ ਦੇ ਅੰਦਰ ਜੀਵਨ ਆ ਰਿਹਾ ਹੈ। ਤੂੰ ਮੈਨੂੰ ਦੱਸ ਤੇ ਸਹੀ, ਮਾਤਾ ਦੇ ਗਰਭ ਦੇ ਵਿੱਚ ਕਿਹੜੀ ਜਾਤ ਹੈ, ਕਿਹੜੀ ਪਾਤ ਹੈ, ਕਿਹੜਾ ਨੀਵਾਂ ਹੈ, ਕਿਹੜਾ ਉੱਚਾ ਹੈ? ਉੱਥੇ ਕੋਈ ਕਲਾਸ ਲੱਗੀ ਹੋਈ ਹੈ? ਇਹ ਛੋਟੀ ਕਲਾਸ ਦਾ, ਵੱਡੀ ਕਲਾਸ ਦਾ ਨਹੀਂ। ਬ੍ਰਹਮ ਬਿੰਦ ਤੇ ਸਭ ਉਤਪਾਤੀ, ਰੱਬ ਅਕਾਲ ਪੁਰਖ ਵਾਹਿਗੁਰੂ ਜੀ ਦੀ ਆਪਣੀ ਅੰਸ਼ ਰਾਹੀਂ, ਆਪਣੀ ਜੋਤ ਰਾਹੀਂ ਇਹ ਸਾਰੇ ਬ੍ਰਹਮੰਡ ਦੀ ਰਚਨਾ ਹੁੰਦੀ। ਤੇ ਖਿਆਲ ਕਰੀ, ਮਾਤਾ ਦੇ ਗਰਭ ਦੇ ਅੰਦਰ ਵੀ ਮਾਲਕ ਪ੍ਰੀਤਮ ਅਕਾਲ ਪੁਰਖ ਵਾਹਿਗੁਰੂ ਜੀ ਦੀ ਅੰਸ਼ ਰਾਹੀਂ ਉੱਥੇ ਜੀਵਨ ਦਾ ਵਿਕਾਸ ਹੁੰਦਾ, ਜੀਵਨ ਦੀ ਹੋਂਦ ਰੱਖੀ ਜਾਂਦੀ, ਉਹ ਵੀ ਰੱਬ ਦੀ ਆਪਣੀ ਅੰਸ਼ ਹੈ। ਉੱਥੇ ਕਾਸਟ ਸਿਸਟਮ ਨਹੀਂ ਹੈ, ਕਲਾਸ ਸਿਸਟਮ ਨਹੀਂ ਹੈ। ਮੈਨੂੰ ਦੱਸ ਤੇ ਸਹੀ। ਗਰਭਵਾਸ ਮੈਂ ਕੁਲ ਨਹੀਂ ਜਾਤੀ, ਬ੍ਰਹਮ ਬਿੰਦ ਤੇ ਸਭ ਉਤਪਾਤੀ। ਜਿਉ ਤੂੰ ਬ੍ਰਾਹਮਣ ਬ੍ਰਾਹਮਣੀ ਜਾਇਆ, ਜੇ ਤੂੰ ਆਖਦਾ ਏ ਮੈਂ ਬ੍ਰਾਹਮਣ ਰੂਪੀ ਮਾਂ ਤੋਂ ਜਨਮ ਲਿਆ ਹੈ, ਤੂੰ ਕਹਿੰਦਾ ਹੈ ਮੇਰਾ ਜਨਮ ਉਸ ਮਾਂ ਤੋਂ ਹੋਇਆ ਜਿਸ ਮਾਂ ਨੂੰ ਲੋਕੀ ਬ੍ਰਾਹਮਣੀ ਆਖਦੇ ਨੇ, ਬ੍ਰਾਹਮਣ ਆਖਦੇ ਨੇ, ਜਾਤ ਦਾ ਨਾਮ ਲੈਂਦੇ ਨੇ। ਪਰ ਖਿਆਲ ਕਰੀ, ਜਿਉ ਤੂੰ ਬ੍ਰਾਹਮਣ ਬ੍ਰਾਹਮਣੀ ਜਾਇਆ, ਤੋ ਆਨ ਬਾਟ ਕਾਹੇ ਨਹੀਂ ਆਇਆ। ਤੇਰਾ ਆਉਣ ਦਾ ਰਸਤਾ ਵੀ ਮਾਤਾ ਦੇ ਗਰਭ ਚੋਂ ਹੈ, ਸਾਡੇ ਆਉਣ ਦਾ ਰਸਤਾ ਵੀ ਮਾਤਾ ਦੇ ਗਰਭ ਚੋਂ ਹੈ, ਸਾਰੀ ਕਾਇਨਾਤ ਮਾਤਾ ਦੇ ਗਰਭ ਦੇ ਵਿੱਚੋਂ ਹੀ ਪੈਦਾ ਪਿਆ ਹੁੰਦੀ ਹੈ। ਤੇਰਾ ਰਸਤਾ ਫਿਰ ਵੱਖਰਾ ਹੋਣਾ ਚਾਹੀਦਾ, ਕਿਉਂਕਿ ਤੂੰ ਸ੍ਰੇਸ਼ਟ ਹੈ। ਤੂੰ ਆਪਣੇ ਆਪ ਦੇ ਆਖਦਾ ਮੈਂ ਵੱਡਾ ਸ੍ਰੇਸ਼ਟ ਹਾਂ, ਪਵਿੱਤਰ ਹਾਂ।
ਤੂੰ ਹੋਰ ਰਸਤੇ ਕਿਉਂ ਨਹੀਂ ਆਇਆ? ਜਿਸ ਮਾਂ ਦੇ ਗਰਭ ਚੋਂ ਅਸੀਂ ਪੈਦਾ ਹੋਏ, ਤੂੰ ਹੀ ਮਾਂ ਦੇ ਗਰਭ ਦੇ ਵਿੱਚੋਂ ਪੈਦਾ ਹੋਇਆ, ਵੱਖਰੇ ਰਸਤੇ ਤੋਂ ਤਾਂ ਨਹੀਂ ਆਇਆ। ਫਿਰ ਤੂੰ ਇਹ ਰੱਟ ਕਿਉਂ ਲਾਈ ਹੋਈ ਹੈ, ਮੈਂ ਸਭ ਤੋਂ ਉੱਤਮ, ਮੈਂ ਸਭ ਤੋਂ ਉੱਤਮ, ਮੈਂ ਸਭ ਤੋਂ ਵੱਡਾ ਬ੍ਰਾਹਮਣ? ਇਸ ਲਈ ਸਮਝਾਉਂਦੇ, ਜਿਉ ਤੂੰ ਬ੍ਰਾਹਮਣ ਬ੍ਰਾਹਮਣੀ ਜਾਇਆ, ਤਉ ਆਨ ਬਾਟ ਕਾਹੇ ਨਹੀਂ ਆਇਆ। ਕਿਉਂਕਿ ਖਿਆਲ ਕਰਿਓ, ਸਮਾਜ ਦੇ ਅੰਦਰ ਨਾ ਅੱਜ ਵੀ ਜਦੋਂ ਤੱਕਦਾ ਸਮਾਜ ਦੇ ਵਿੱਚ ਐਸੀਆਂ ਐਸੀਆਂ ਘਟਨਾਵਾਂ ਸਾਹਮਣੇ ਆਉਂਦੀਆਂ ਰੋਜ਼, ਕੋਈ ਨਾ ਕੋਈ ਪੇਪਰ, ਕੋਈ ਨਾ ਕੋਈ ਨਿਊਜ਼, ਕਿਸੇ ਨਾ ਕਿਸੇ ਪ੍ਰਕਾਰ ਦੀ ਖਬਰ। ਜਾਤ ਪਾਤ ਦੇ ਇਸ ਵਿਤਕਰੇ ਨੇ ਸਮਾਜ ਨੂੰ ਇੰਨਾ ਕੁ ਵੰਡ ਦਿੱਤਾ, ਇੰਨਾ ਕੁ ਵੰਡ ਦਿੱਤਾ ਤੇ ਇੰਨਾ ਕੁ ਮਨ ਅੰਦਰ ਜ਼ਹਿਰ ਪੈਦਾ ਕਰ ਦਿੱਤਾ। ਆ ਪਿਛਲੇ ਕੁ ਦਿਨਾਂ ਦੇ ਇੱਕ ਘਟਨਾ ਆਪ ਜੀ ਸਾਂਝੀ ਕਰ ਲਵਾਂ, ਖੌਰੇ ਪਹਿਲਾਂ ਵੀ ਸਾਂਝੀ ਕੀਤੀ ਹੋਵੇ। ਬ੍ਰਾਹਮਣ ਦੇ ਸਮਾਜ ਨੂੰ ਜਦੋਂ ਵੰਡੀਆਂ ਪਾਈ ਤੇ ਵੱਖੋ ਵੱਖਰੀ ਜਾਤਾਂ ਪਾਤਾਂ ਕੁੱਲਾਂ ਦੇ ਵਿੱਚ ਵੰਡਿਆ ਸੰਸਾਰ ਨੂੰ, ਸਮਾਜ ਨੂੰ। ਤੇ ਜਦੋਂ ਦੇਵੀ ਦੇਵਤਿਆਂ ਨੂੰ ਤੱਕਦਿਆਂ ਉੱਥੇ ਵੀ ਬ੍ਰਾਹਮਣ ਨੇ ਵੰਡ ਪਾਈ ਹੋਈ। ਹੁਣ ਕ੍ਰਿਸ਼ਨ ਜੀ ਦੀ ਕੁੱਲ ਜਿਹੜੇ ਆਖਦੇ ਨੇ, ਉਹ ਯਾਦਵ ਕੁਲ ਦੇ ਵਿੱਚ ਪੈਦਾ ਹੋਇਆ। ਪਿਛਲੇ ਕੁ ਦਿਨਾਂ ਦੇ ਅੰਦਰ ਯਾਦਵ ਕੁਲ ਦੇ ਵਿੱਚ ਪੈਦਾ ਹੋਣ ਵਾਲਾ ਯਾਦਵ ਜਾਤ ਦਾ ਇੱਕ ਪ੍ਰਚਾਰਕ ਪ੍ਰਚਾਰਕ ਸੀ। ਜਿਵੇਂ ਅਸੀਂ ਗੁਰਦੁਆਰਿਆਂ ਵਿੱਚ ਕਥਾ ਕਰਦੇ ਹਾਂ, ਉਹ ਮੰਦਰਾਂ ਵਿੱਚ ਕਥਾ ਕਰਦੇ ਨੇ, ਜਾਂ ਫਿਰ ਅੱਜ ਇੱਥੇ ਉਹਨੂੰ ਬੁਲਾਇਆ ਜਾਂਦਾ ਹੈ ਪੰਡਾਲਾਂ ਵਿੱਚ, ਉਹ ਆਪਣੇ ਧਾਰਮਿਕ ਪੁਸਤਕਾਂ ਦੀਆਂ ਕਥਾ ਕਰਦੇ ਨੇ। ਯਾਦਵ ਕੁਲ ਦਾ ਇੱਕ ਪ੍ਰਚਾਰਕ ਚਲਾ ਗਿਆ, ਬ੍ਰਾਹਮਣਾਂ ਨੇ ਬੁਲਾਇਆ, ਉਹਨਾਂ ਨੂੰ ਖਬਰ ਨਹੀਂ ਸੀ ਕਿ ਇਹਦੀ ਜਾਤ ਯਾਦਵ ਹੈ। ਉਹਨੇ ਆਖਿਆ ਚੰਗੀ ਕਥਾ ਕਰਦਾ, ਚਲੋ ਬੁਲਾਓ ਇਹਨੂੰ। ਉਹਨੂੰ ਬੁਲਾਇਆ ਤੇ ਕਿਸੇ ਪ੍ਰਕਾਰ ਉਹਨੂੰ ਸ਼ੱਕ ਹੋਇਆ ਕਥਾ ਕਰ ਰਿਹਾ। ਸਾਹਮਣੇ ਬੈਠੇ ਬ੍ਰਾਹਮਣਾਂ ਦਾ ਪੂਰਾ ਪਿੰਡ, ਮੱਧ ਪ੍ਰਦੇਸ਼ ਦੀ ਘਟਨਾ ਹੈ, ਸਾਹਮਣੇ ਸਾਰਾ ਪਿੰਡ ਬੈਠਾ ਹੋਇਆ ਬ੍ਰਾਹਮਣਾਂ ਦਾ ਤੇ ਕਥਾ ਕਰਨ ਵਾਲਾ ਕਥਾ ਕਰ ਰਿਹਾ, ਸੁਣਾ ਰਿਹਾ ਆਪਣੀਆਂ ਕਹਾਣੀਆਂ ਸਭ ਕੁਝ। ਕਿਸੇ ਨੇ ਕਹਿ ਦਿੱਤਾ ਇਹ ਯਾਦਵ ਕੁਲ ਦਾ ਹੈ, ਕਥਾਵਾਚਕ ਜਿਹੜਾ ਆਇਆ ਇਹ ਬ੍ਰਾਹਮਣ ਨਹੀਂ ਹੈ, ਇਹ ਯਾਦਵ ਕੁਲ ਦਾ ਹੈ, ਇਹਦੀ ਜਾਤ ਯਾਦਵ ਹੈ। ਹੈਂ, ਕੌਣ ਉਹਦੀ ਕਥਾ ਸੁਣੇ?
ਤੇ ਕਿਹਨੂੰ ਕਥਾ ਸੁਣਾਵੇ? ਸਾਰਾ ਸਮਾਜ ਉੱਠ ਖੜਾ ਹੋਇਆ, ਉੱਠਦਿਆਂ ਸਹਿਤ ਹੀ ਸਟੇਜ ਤੇ ਪੈ ਗਏ। ਅਸੀਂ ਬ੍ਰਾਹਮਣ ਆ, ਵੱਡੀ ਜਾਤ ਵਾਲੇ ਆ, ਬ੍ਰਹਮਾ ਜੀ ਦੇ ਸਿਰ ਚੋਂ ਪੈਦਾ ਹੋਏ ਆ, ਤੇ ਤੂੰ ਛੋਟੀ ਜਾਤ ਦਾ ਸਾਨੂੰ ਕਥਾ ਸੁਣਾਵੇਂ ਆ ਕੇ, ਕਿਵੇਂ ਹੋ ਸਕਦਾ ਹੈ? ਸਟੇਜ ਤੇ ਹੀ ਗੁੱਥਮ ਗੁੱਥਾ ਹੋ ਗਈ, ਬਲਕਿ ਉਸ ਨੂੰ ਕੁੱਟਿਆ ਵੀ ਗਿਆ, ਮਾਰਿਆ ਵੀ ਗਿਆ, ਇੱਥੋਂ ਤੱਕ ਸਬਰ ਨਹੀਂ ਆਇਆ। ਫਿਰ ਸ਼ਰੇਆਮ ਸਾਰੇ ਸਮਾਜ ਦੇ ਵਿੱਚ ਉਹਦੇ ਕੇਸ ਵੀ ਮੁੰਡਨ ਕੀਤੇ ਗਏ, ਕੇਸ ਮੁੰਡਨ ਕੀਤੇ ਗਏ ਉਸਦੇ, ਸਿਰ ਦੇ ਵਾਲ ਸਾਰੇ ਉਹਦੇ ਲਾਹ ਦਿੱਤੇ, ਉਹਨੂੰ ਸਜ਼ਾ ਦਿੱਤੀ। ਇੱਥੇ ਵੀ ਉਹਦਾ ਬਸ ਨਹੀਂ ਹੋਇਆ, ਚਾਲੀ ਹਜ਼ਾਰ ਕੇ ਪੰਜਾਹ ਹਜ਼ਾਰ ਦਾ ਜੁਰਮਾਨਾ ਵੀ ਪਾਇਆ ਉਹਨੇ। ਇੱਥੇ ਹੀ ਬਸ ਨਹੀਂ ਹੋਈ, ਫਿਰ ਇੱਕ ਬ੍ਰਾਹਮਣੀ ਆਈ ਤੇ ਉਹਨੇ ਉਹਦੇ ਉੱਪਰ ਪਿਸ਼ਾਬ ਵੀ ਕੀਤਾ। ਐਸਾ ਸਿਸਟਮ, ਐਸਾ ਮਨ ਦੇ ਵਿੱਚ ਅਹੰਕਾਰ ਵੱਡੀ ਜਾਤ ਦਾ। ਉਹ ਵਿਚਾਰਾ ਤੇ ਕਥਾ ਸੁਣਾਉਣ ਆਇਆ ਤੁਹਾਨੂੰ, ਤੁਹਾਡੀਆਂ ਧਾਰਮਿਕ ਪੁਸਤਕਾਂ ਦੀਆਂ ਕਥਾਵਾਂ ਸੁਣਾ ਰਿਹਾ, ਤੁਹਾਨੂੰ ਧਰਮ ਨਾਲ ਜੋੜ ਰਿਹਾ, ਤੁਹਾਡੇ ਧਰਮ ਦੀ ਗੱਲ ਕਰ ਰਿਹਾ। ਨਹੀਂ, ਇਹ ਛੋਟੀ ਜਾਤ ਦਾ ਹੈ, ਸਾਨੂੰ ਆ ਕੇ ਸਮਝਾਏਗਾ। ਇਸ ਲਈ ਭਗਤ ਕਬੀਰ ਸਾਹਿਬ ਜੀ ਨੇ ਪਾਵਨ ਸ਼ਬਦ ਦੇ ਅੰਦਰ ਸਮਝਾਇਸ ਅਤੇ ਆਖਿਸ, ਤੂੰ ਬ੍ਰਾਹਮਣ ਬ੍ਰਾਹਮਣ ਦਾ ਰੋਲਾ ਬੜਾ ਲਾਇਆ, ਪਰ ਆਪਣਾ ਜੀਵਨ ਸਾਰਾ ਹੀ ਗਵਾ ਲਿਆ ਹੈ। ਇਸ ਲਈ ਕਹਿਣ ਲੱਗੇ, ਬਾਹਮਣ ਕਹਿ ਕਹਿ ਜਨਮ ਮਤ ਖੋਏ। ਬ੍ਰਾਹਮਣ ਬ੍ਰਾਹਮਣ ਆਖ ਕੇ ਨਾ ਮਤਾ ਕਿਤੇ ਜੀਵਨ ਗਵਾ ਲਵੇਂ, ਤੇ ਜੀਵਨ ਗਵਾ ਲਿਆ ਤੈਂ। ਅੱਜ ਵੀ ਇਹ ਸਿਲਸਿਲਾ ਜਾਰੀ ਹੈ। ਅੱਜ ਵੀ ਸਿਆਸਤ ਅੰਦਰ ਤੱਕੀਏ ਤੇ ਉੱਥੇ ਵੀ ਇਹ ਸਿਲਸਿਲਾ ਜਾਰੀ ਹੈ, ਧਾਰਮਿਕ ਦੁਨੀਆ ਅੰਦਰ ਵੀ ਹੈ, ਸਮਾਜਿਕ ਦੁਨੀਆ ਅੰਦਰ ਵੀ ਹੈ ਕਿ ਸਮਾਜ ਵੰਡਿਆ ਗਿਆ। ਤੇ ਖਿਆਲ ਕਰਿਓ, ਜਿਸ ਸਮੇਂ ਭਗਤ ਕਬੀਰ ਸਾਹਿਬ ਜੀ ਨੇ ਬਨਾਰਸ ਦੀ ਧਰਤੀ ਤੇ ਬੈਠ ਕਰਕੇ ਇਹ ਐਲਾਨ ਕੀਤਾ ਹੋਏਗਾ, ਇਸ ਤਰੀਕੇ ਦੀ ਵਿਚਾਰ ਦਿੱਤੀ ਹੋਏਗੀ, ਉਸ ਸਮੇਂ ਕਿੰਨਾ ਕੁ ਵੱਡਾ ਸਮਾਜ ਜਿਹੜਾ ਉਹ ਭਗਤ ਕਬੀਰ ਸਾਹਿਬ ਜੀ ਦੇ ਵਿਰੋਧ ਕਰਨ ਆਇਆ ਹੋਏਗਾ। ਸੋਚਣ ਵਾਲੀ ਗੱਲ ਹੈ। ਇੱਥੇ ਤੇ ਜਰਾ ਕੋ ਕੁਝ ਕਹਿ ਦਈਏ ਤੇ ਤੂਫਾਨ ਉੱਠ ਪੈਂਦਾ ਹੈ। ਤੇ ਭਗਤ ਕਬੀਰ ਸਾਹਿਬ ਜੀ ਉਸ ਜ਼ਮਾਨੇ ਵਿੱਚ ਨਾ ਉਹਨਾਂ ਦੇ ਕੋਈ ਇੰਨੇ ਲੋਕ ਅੱਗੇ ਪਿੱਛੇ ਕਿ ਉਹਨਾਂ ਦਾ ਬਚਾਅ ਕਰਦੇ, ਇਕੱਲੇ ਹੀ ਲੱਗੇ ਹੋਏ। ਕਿੰਨੀ ਵੱਡੀ ਇਨਕਲਾਬੀ ਗੱਲ ਹੈ, ਕਿੰਨਾ ਵੱਡਾ ਇਨਕਲਾਬਿਕ ਕਦਮ ਹੈ, ਕਿੰਨਾ ਵੱਡਾ ਉਹਨਾਂ ਦਾ ਜਿਗਰਾ ਹੈ ਭਗਤ ਕਬੀਰ ਸਾਹਿਬ ਜੀ। ਉਹ ਤੇ ਬਹੁਤ ਵੱਡੇ ਇਨਕਲਾਬੀ ਹੋਏ, ਜਿਨ੍ਹਾਂ ਨੇ ਜਾਨ ਤਲੀ ਤੇ ਰੱਖ ਕਰਕੇ ਰੱਬ ਦਾ ਸੱਚ ਦਾ ਸੁਨੇਹਾ ਤੇ ਉਸ ਵਿੱਚੋਂ ਸਮਾਜ ਨੂੰ ਸਮਾਜ ਦਾ ਆਈਨਾ ਦਿਖਾਉਂਦੇ ਰਹੇ। ਭਗਤ ਕਬੀਰ ਸਾਹਿਬ ਜੀ ਪ੍ਰਣਾਮ ਕਰਨਾ ਬਣਦਾ ਉਹਨਾਂ ਨੂੰ।
ਕਿ ਉਸ ਸਮੇਂ, ਉਸ ਜ਼ਮਾਨੇ ਦੇ ਵਿੱਚ ਉਹਨਾਂ ਨੇ ਸਮਾਜ ਨੂੰ ਸੱਚ ਦਾ ਆਈਨਾ ਦਿਖਾਇਆ ਤੇ ਕਹਿਣ ਲੱਗੇ, ਸਮਝਾਉਂਦੇ, ਜਿਉ ਤੂੰ ਬ੍ਰਾਹਮਣ ਬ੍ਰਾਹਮਣੀ ਜਾਇਆ, ਤਉ ਆਨ ਬਾਟ ਕਾਹੇ ਨਹੀਂ ਆਇਆ। ਤੂੰ ਹੋਰ ਰਸਤਿਓਂ ਕਿਉਂ ਨਹੀਂ ਆਇਆ ਜੇ ਤੂੰ ਆਪਣੇ ਆਪ ਨੂੰ ਪਵਿੱਤਰ ਸਮਝਦਾ ਹੈ? ਤੇਰਾ ਰਸਤਾ, ਆਉਣ ਦਾ ਰਸਤਾ ਤੇ ਵੱਖਰਾ ਹੋਣਾ ਚਾਹੀਦਾ ਸੀ ਨਾ। ਤੁਮ ਕਤ ਬ੍ਰਾਹਮਣਾ ਹਮ ਕਤ ਸ਼ੂਦ। ਤੂੰ ਕਿਵੇਂ ਬ੍ਰਾਹਮਣ ਹੋ ਗਿਆ ਤੇ ਅਸੀਂ ਕਿਵੇਂ ਸ਼ੂਦਰ ਹੋ ਗਿਆ? ਮੈਨੂੰ ਇਹ ਤੇ ਸਮਝਾ ਪਹਿਲਾਂ, ਮੈਂ ਸਮਝਣਾ ਚਾਹੁੰਦਾ। ਤੂੰ ਕਿਵੇਂ ਬ੍ਰਾਹਮਣ ਹੋ ਗਿਆ, ਉੱਚਾ ਹੋ ਗਿਆ, ਸ੍ਰੇਸ਼ਟ ਹੋ ਗਿਆ? ਤੇਰੇ ਆਉਣ ਦਾ ਰਸਤਾ ਵੀ ਮਾਤਾ ਦੇ ਗਰਭ ਚੋਂ, ਸਾਡੇ ਆਉਣ ਦਾ ਰਸਤਾ ਵੀ ਮਾਤਾ ਦੇ ਗਰਭ ਚੋਂ। ਤੈਨੂੰ ਵੀ ਰੱਬ ਨੇ ਜੀਵਨ ਦਿੱਤਾ ਹੈ, ਸਾਨੂੰ ਵੀ ਰੱਬ ਨੇ ਜੀਵਨ ਦਿੱਤਾ ਹੈ। ਤੂੰ ਕਿਵੇਂ ਵੱਡਾ ਹੋ ਗਿਆ ਤੇ ਅਸੀਂ ਕਿਵੇਂ ਛੋਟੇ ਹੋ ਗਏ? ਅੱਛਾ ਇਹ ਦੱਸ, ਤੈਨੂੰ ਇਹ ਵੱਡਾ ਜਿਹੜਾ ਆਪਣੇ ਆਪ ਨੂੰ ਸਟੇਟਸ ਕਹਿੰਦਾ ਹੈ ਬ੍ਰਾਹਮਣ ਜਾਤ ਦਾ, ਇਹ ਰੱਬ ਨੇ ਕਦੋਂ ਦਿੱਤਾ ਈ, ਕਿਹੜੇ ਦਿਨ ਦਿੱਤਾ ਈ, ਕਿਹੜੀ ਰੁੱਤ ਵਿੱਚ ਦਿੱਤਾ ਈ, ਕਿਹੜੇ ਸਮੇਂ ਦਿੱਤਾ ਈ, ਉਹ ਤੇ ਦੱਸ। ਹੋਏਗਾ ਕੋਈ ਤੇਰੇ ਕੋਲ ਪ੍ਰਮਾਣ ਪੱਤਰ? ਅੱਜ ਹੀ ਮੰਗਿਆ ਜਾਂਦਾ ਨਾ ਪ੍ਰਮਾਣ ਪੱਤਰ, ਕੌਣ ਹਿੰਦੁਸਤਾਨ ਦਾ ਵਾਸੀ ਹੈ ਤੇ ਕੌਣ ਨਹੀਂ ਹੈ, ਜਮ੍ਹਾਂ ਕਰਾਓ ਪ੍ਰਮਾਣ ਪੱਤਰ ਆਪਣੇ ਆਪਣੇ, ਆਖਿਆ ਜਾਂਦਾ ਨਾ। ਤੇ ਖਬਰਾਂ ਇਹ ਵੀ ਆ ਰਹੀਆਂ ਕਿ ਆਧਾਰ ਕਾਰਡ, ਪਹਿਲਾਂ ਤਾਂ ਹੁਣ ਕਹਿੰਦੇ ਕਿ ਸਭ ਕੁਝ ਆਧਾਰ ਕਾਰਡ ਹੋਣਾ ਚਾਹੀਦਾ, ਲਾਇਸੈਂਸ ਹੋਣਾ ਚਾਹੀਦਾ, ਪਾਸਪੋਰਟ ਹੋਣਾ ਚਾਹੀਦਾ, ਰਾਸ਼ਨ ਕਾਰਡ ਹੋਣਾ ਚਾਹੀਦਾ, ਪੈਨ ਕਾਰਡ ਵੀ ਹੋਣਾ ਚਾਹੀਦਾ। ਪਰ ਹੁਣ ਕਹਿੰਦੇ ਕਿ ਇਹ ਸਾਰਾ ਕੁਝ ਜਿਹੜਾ ਰਿਜੈਕਟ ਕਰ ਦੇਣਾ, ਤੇ ਫਿਰ ਬਚਿਆ ਕੀ ਪਿੱਛੇ? ਜੇ ਇਹ ਸਾਰਾ ਕੁਝ ਰਿਜੈਕਟ ਹੋ ਗਿਆ, ਜਿਹਦੇ ਕਰਕੇ ਸਾਰੇ ਜੀਵਨ ਚੱਲ ਰਿਹਾ ਇਸ ਤਰੀਕੇ ਦਾ, ਤੇ ਫਿਰ ਪਿੱਛੇ ਬਚਿਆ ਕੀ? ਤੇ ਫਿਰ ਕਿਵੇਂ ਸਰਟੀਫਿਕੇਟ ਦੇਵਾਂਗੇ ਕਿ ਹਾਂ ਜੀ ਇੱਥੋਂ ਦਾ ਹੀ ਆ? ਕਿਹੜਾ ਪ੍ਰਮਾਣ ਪੱਤਰ ਹੋਏਗਾ? ਇਸੇ ਪ੍ਰਕਾਰ ਭਗਤ ਕਬੀਰ ਸਾਹਿਬ ਕਹਿੰਦੇ ਮੈਨੂੰ ਪ੍ਰਮਾਣ ਪੱਤਰ ਦੱਸ ਆਪਣਾ, ਤੈਨੂੰ ਕਦੋਂ ਰੱਬ ਨੇ ਇਹ ਸਰਟੀਫਿਕੇਟ ਤੇਰੇ ਲਈ ਜਾਰੀ ਕੀਤਾ, ਤੂੰ ਵੱਡਾ ਹੈ। ਸਮਝਾਉਂਦੇ, ਤੁਮ ਕਤ ਬ੍ਰਾਹਮਣ ਹਮ ਕਤ ਸ਼ੂਦ। ਅਸੀਂ ਕਿਵੇਂ ਸ਼ੂਦਰ ਹੋ ਗਏ, ਤੂੰ ਕਿਵੇਂ ਵੱਡਾ ਬ੍ਰਾਹਮਣ ਹੋ ਗਿਆ, ਮੈਨੂੰ ਦੱਸ ਤੇ ਸਹੀ। ਹਮ ਕਤ ਲਹੂ ਤੁਮ ਕਤ ਦੂਧ। ਸਾਡੀਆਂ ਰਗਾਂ ਵਿੱਚ ਲਹੂ ਵਗ ਰਿਹਾ, ਤੇਰੀਆਂ ਰਗਾਂ ਵਿੱਚ ਦੁੱਧ ਵਗ ਰਿਹਾ। ਕਿੰਨੀ ਵੱਡੀ ਸਟੇਟਮੈਂਟ ਹੈ। ਜੇ ਅੱਜ ਦੇ ਜ਼ਮਾਨੇ ਹੁੰਦੀ ਤਾਂ ਕਬੀਰ ਸਾਹਿਬ ਅੱਜ ਅੰਦਰ ਹੁੰਦੇ, ਕਬੀਰ ਸਾਹਿਬ ਜੀ ਦੇ ਉੱਪਰ ਵੱਡੇ ਤੋਂ ਵੱਡੀ ਐਫ ਆਈ ਆਰ ਦਰਜ ਹੋਈ ਹੁੰਦੀ ਤੇ ਕਬੀਰ ਸਾਹਿਬ ਜੀ ਅੱਜ ਅੰਦਰ ਹੁੰਦੇ, ਅੱਜ ਉਹ ਡਿਬਰੂਗੜ੍ਹ ਜੇਲ੍ਹ 'ਚ ਹੁੰਦੇ।
ਕਿੰਨੀ ਵੱਡੀ ਸਟੇਟਮੈਂਟ ਹੈ ਭਗਤ ਕਬੀਰ ਸਾਹਿਬ ਜੀ ਦੀ। ਰੱਬੀ ਬਾਣੀ ਦੇ ਵਿੱਚ ਰੱਬ ਵੱਲੋਂ ਇਲਹਾਮ ਹੋਇਆ, ਹਿਰਦੇ 'ਚ ਪ੍ਰਗਟ ਹੋਇਆ, ਅੱਖਰਾਂ ਦੇ ਰਾਹੀਂ ਸੰਸਾਰ ਦੇ ਸਾਹਮਣੇ ਰੱਖਿਆ। ਜਿਗਰਾ ਕਿੰਨਾ ਵੱਡਾ ਹੈ, ਇਨਕਲਾਬੀ ਕਦਮ ਕਿੰਨਾ ਵੱਡਾ ਹੈ। ਕਹਿਣ ਲੱਗੇ, ਤੁਮ ਕਤ ਬ੍ਰਾਹਮਣ ਹਮ ਕਤ ਸੂਦ, ਹਮ ਕਤ ਲਹੂ ਤੁਮ ਕਤ ਦੂਧ। ਤੇਰੀਆਂ ਰਗਾਂ ਵਿੱਚ ਕੋਈ ਦੁੱਧ ਹੈ, ਸਾਡੀਆਂ 'ਚ ਲਹੂ ਹੈ। ਖਿਆਲ ਕਰਿਓ, ਜਦੋਂ ਹਸਪੀਟਲ ਦੇ ਅੰਦਰ ਮਰੀਜ਼ ਪਿਆ ਹੋਵੇ ਨਾ, ਡਾਕਟਰ ਆਖੇ ਹੁਣ ਖੂਨ ਦੀ ਬੜੀ ਲੋੜ ਹੈ, ਖੂਨ ਮਿਲੇਗਾ ਤੇ ਬਚੇਗਾ, ਨਹੀਂ ਮਿਲੇਗਾ ਤੇ ਨਹੀਂ ਬਚੇਗਾ। ਉਸ ਸਮੇਂ ਅਸੀਂ ਕਿਸੇ ਨੂੰ ਨਹੀਂ ਪੁੱਛਦੇ ਇਹ ਛੋਟੀ ਜਾਤੀ ਦਾ ਖੂਨ ਆਇਆ, ਇਹ ਵੱਡੀ ਜਾਤੀ ਦਾ ਆਇਆ। ਅਸੀਂ ਇਹ ਨਹੀਂ ਪੁੱਛਦੇ। ਡਾਕਟਰ ਨੇ ਡਾਕਟਰ ਕਹਿੰਦਾ ਜਿਹੜਾ ਮਰਜ਼ੀ ਚੜਾ, ਬਸ ਬਚਾ ਬਚਾ ਇਹਨੂੰ ਕਿਸੇ ਤਰੀਕੇ, ਜਾਨ ਤੇ ਬਚ ਜਾਏ। ਪਰ ਜੀਵਨ ਬਚਾਉਣ ਦੇ ਲਈ ਅਸੀਂ ਸਭ ਕੁਝ ਕਰਦੇ ਹਾਂ, ਪਰ ਜੀਵਨ ਬਚ ਗਿਆ, ਬਾਹਰ ਆਏ ਤੇ ਫਿਰ ਅਸੀਂ ਸ਼ੁਰੂ ਹੋ ਗਏ, ਇਹ ਬ੍ਰਾਹਮਣ ਹੈ, ਸ਼ੂਦਰ ਹੈ, ਵੈਸ਼ ਹੈ, ਖੱਤਰੀ ਹੈ। ਦੋਗਲਾਪਨ ਇਸ ਨੂੰ ਆਖਦੇ ਨੇ। ਭਗਤ ਕਬੀਰ ਸਾਹਿਬ ਕਹਿੰਦੇ, ਹਮ ਕਤ ਲਹੂ ਤੁਮ ਕਤ ਦੂਧ, ਕਹੋ ਕਬੀਰ ਜੋ ਬ੍ਰਹਮ ਵਿਚਾਰੈ। ਆ ਸੁਣਿਓ, ਅਖੀਰ ਵਿੱਚ ਭਗਤ ਕਬੀਰ ਸਾਹਿਬ ਜੀ ਕਹਿੰਦੇ, ਆ ਮੈਂ ਤੁਹਾਨੂੰ ਦੱਸਾਂ ਅਸਲ 'ਚ ਬ੍ਰਾਹਮਣ ਕੌਣ ਹੈ, ਉਹਦੀ ਡੈਫੀਨੇਸ਼ਨ ਭਗਤ ਕਬੀਰ ਸਾਹਿਬ ਨੇ ਦਿੱਤੀ। ਬ੍ਰਾਹਮਣ ਕੌਣ ਹੈ, ਕਿਸ ਨੂੰ ਆਖ ਸਕਦੇ ਹਾਂ ਬ੍ਰਾਹਮਣ? ਕਹੋ ਕਬੀਰ ਜੋ ਬ੍ਰਹਮ ਵਿਚਾਰੇ, ਜਿਹੜਾ ਬ੍ਰਹਮ ਦੀ, ਰੱਬ ਦੀ, ਅਕਾਲ ਪੁਰਖ ਵਾਹਿਗੁਰੂ ਜੀ ਦੀ ਸੱਚ ਦੀ ਵਿਚਾਰ ਪਿਆ ਕਰਦਾ ਹੈ, ਉਹ ਸੱਚ ਦੀ ਵਿਚਾਰ ਵਿੱਚ ਜੀਵਨ ਕਮਾਉਂਦਾ ਹੈ, ਸੱਚ ਨੂੰ ਜੀਵਨ ਦਾ ਆਧਾਰ ਬਣਾ ਕਰਕੇ ਟੁਰਦਾ ਹੈ। ਕਹਿਣ ਲੱਗੇ ਉਹ ਸਭ ਤੋਂ ਵੱਡਾ ਬ੍ਰਾਹਮਣ ਹੈ। ਮੈਨੂੰ ਐਸੇ ਬ੍ਰਾਹਮਣ ਦੀ ਜ਼ਰੂਰਤ ਹੈ। ਜੇ ਕੋਈ ਹੈ ਰੱਬ ਦੀ ਗੱਲ ਕਰਨ ਵਾਲਾ, ਸੱਚ ਦੀ ਗੱਲ ਕਰਨ ਵਾਲਾ, ਸੱਚ ਦੇ ਵਿੱਚ ਜੀਵਨ ਕਮਾਉਣ ਵਾਲਾ, ਮੈਂ ਉਹਦੇ ਅੱਗੇ ਪ੍ਰਣਾਮ ਕਰਨ ਨੂੰ ਤਿਆਰ ਹਾਂ। ਕਹੋ ਕਬੀਰ ਜੋ ਬ੍ਰਹਮ ਵਿਚਾਰੇ, ਸੋ ਬ੍ਰਾਹਮਣ ਕਹੀਅਤ ਹੈ ਹਮਾਰੇ। ਉਹ ਤਾਂ ਫਿਰ ਮੇਰਾ ਬ੍ਰਾਹਮਣ ਆ, ਉਹ ਸ੍ਰੇਸ਼ਟ ਹੈ, ਉਸ ਤੋਂ ਮੈਂ ਨਮਸਕਾਰ ਕਰਦਾ ਹਾਂ। ਕਿਸ ਨੂੰ? ਜਿਹੜਾ ਬ੍ਰਹਮ ਦੀ ਵਿਚਾਰ ਕਰਦਾ ਹੈ, ਰੱਬ ਦੀ ਵਿਚਾਰ ਕਰਦਾ ਹੈ, ਰੱਬ ਦੀ ਕਥਾ ਕਹਾਣੀਆਂ ਸੁਣਾਉਂਦਾ ਹੈ। ਬਿਲਕੁਲ ਸੱਚ ਅਕਾਲ ਪੁਰਖ ਵਾਹਿਗੁਰੂ ਜੀ ਦੇ ਸੱਚ ਦੀ ਵਿਚਾਰ ਵਿੱਚ ਆਪ ਜੀਵਨ ਜਿਉਂਦਾ ਹੈ, ਲੋਕਾਂ ਨੂੰ ਉਸ ਪ੍ਰਕਾਰ ਜੀਵਨ ਜਿਉਣ ਦੇ ਲਈ ਪ੍ਰੇਰਦਾ ਹੈ। ਆਪ ਜਪੋ ਅਵਰਾ ਨਾਮ ਜਪਾਓ ਦੀ ਅਵਸਥਾ ਵਿੱਚ ਜਿਹੜਾ ਹੈ ਉਹ ਸਭ ਤੋਂ ਵੱਡਾ ਬ੍ਰਾਹਮਣ ਹੈ। ਇਸ ਦਾ ਮਤਲਬ ਭਗਤ ਕਬੀਰ ਸਾਹਿਬ ਸਭ ਤੋਂ ਵੱਡੇ ਬ੍ਰਾਹਮਣ ਹੋਏ।
ਰੱਬ ਦੀਆਂ ਕਥਾ ਕਹਾਣੀਆਂ ਕਰ ਰਹੇ। ਭਗਤ ਨਾਮਦੇਵ ਜੀ ਹੋਏ, ਭਗਤ ਸੈਣ ਜੀ ਹੋਏ, ਭਗਤ ਰਵਿਦਾਸ ਜੀ ਹੋਏ, ਸਭ ਤੋਂ ਵੱਡੇ ਬ੍ਰਾਹਮਣ। ਪਰ ਸਮਾਜ ਨੇ ਇਹਨਾਂ ਭਗਤਾਂ ਨੂੰ ਆਖਿਆ ਸਭ ਤੋਂ ਛੋਟੇ ਨੇ। ਭਗਤ ਕਬੀਰ ਸਾਹਿਬ ਜੀ ਰਸਨਾ ਤੇ ਸੱਚ ਆਇਆ, ਉਹ ਕਹਿਣ ਲੱਗੇ ਜਿਹੜਾ ਬ੍ਰਹਮ ਦੀ ਵਿਚਾਰ ਕਰਦਾ ਉਹ ਬ੍ਰਾਹਮਣ ਹੈ। ਕਹੋ ਕਬੀਰ ਜੋ ਬ੍ਰਹਮ ਵਿਚਾਰੈ ਸੋ ਬ੍ਰਾਹਮਣ ਕਹੀਅਤ ਹੈ ਹਮਾਰੇ। ਜਿਹੜਾ ਸੱਚਮੁੱਚ ਰੱਬ ਅਕਾਲ ਪੁਰਖ ਵਾਹਿਗੁਰੂ ਜੀ ਦੀ ਸੱਚ ਦੀ ਵਿਚਾਰ ਕਰਦਾ ਹੈ, ਸੱਚ ਦੀ ਵਿਚਾਰ ਵਿੱਚ ਜਿਉਂਦਾ ਹੈ, ਜਿਸ ਦੇ ਮਨ ਅੰਦਰ ਸੱਚ ਦ੍ਰਿੜ ਹੋ ਗਿਆ ਹੈ, ਲੋਕਾਂ ਨੂੰ ਸੱਚ ਦ੍ਰਿੜ ਕਰਾਉਂਦਾ ਹੈ, ਉਹ ਸੱਚਮੁੱਚ ਬ੍ਰਾਹਮਣ ਹੈ, ਉਹ ਸੱਚਮੁੱਚ ਮੇਰਾ ਭਾਈ ਹੈ, ਉਹਨੂੰ ਮੈਂ ਨਮਸਕਾਰ ਪਿਆ ਕਰਦਾ ਹਾਂ। ਇਸ ਲਈ ਖਿਆਲ ਕਰਿਓ, ਸਮਾਜ ਦੇ ਅੰਦਰ ਜਿਸ ਤਰੀਕੇ ਦਾ ਜਾਤ ਪਾਤ ਦਾ ਸਿਸਟਮ, ਤੇ ਇਸ ਜਾਤ ਪਾਤ ਦੇ ਸਿਸਟਮ ਦੇ ਵਿੱਚ ਮਾਨਵਤਾ ਮਨੁੱਖਤਾ ਵੰਡੀ ਗਈ, ਪਰ ਮਨੁੱਖਤਾ ਇਸ ਜਾਤ ਪਾਤ ਦੇ ਸਿਸਟਮ ਵਿੱਚ ਵੰਡ ਕੇ ਜਿਸ ਤਰਾਸਦੀ ਤੇ ਪਹੁੰਚੀ, ਉਹ ਤਰਾਸਦੀ ਬਿਆਨ ਵੀ ਨਹੀਂ ਕੀਤੀ ਜਾ ਸਕਦੀ, ਬਿਆਨ ਨਹੀਂ ਕੀਤੀ ਜਾ ਸਕਦੀ। ਬਲਕਿ ਖਿਆਲ ਕਰਿਓ, ਜੇ ਇੱਕ ਸ਼ੂਦਰ ਛੋਟੀ ਜਾਤੀ ਦਾ ਜਿਹਨੂੰ ਅਸੀਂ ਆਖਦੇ ਆ ਨਾ, ਉਹ ਵੱਡੀ ਜਾਤੀ ਦੇ ਕਿਸੇ ਪਿੰਡ ਵਿੱਚੋਂ ਵੀ ਉਹਨੇ ਟੁਰਨਾ ਨਾ, ਤੇ ਉਸਨੂੰ ਆਖਿਆ ਗਿਆ ਸੀ ਤੂੰ ਆਪਣੇ ਪੈਰਾਂ ਵਿੱਚ ਜੁੱਤੀ ਪਾ ਕੇ ਨਹੀਂ ਟੁਰਨਾ, ਹੱਥਾਂ ਵਿੱਚ ਜੁੱਤੀ ਫੜ ਨੰਗੇ ਪੈਰੀ ਹੋ ਕੇ ਸਾਡੇ ਪਿੰਡ ਵਿੱਚੋਂ ਅੱਗੇ ਜਾਈਂ। ਬਲ ਬਲਕਿ ਹੁਣ ਅੱਜ ਤੱਕ ਅਸੀਂ ਇੱਕੀਵੀਂ ਸਦੀ ਦੀ ਗੱਲ ਕਰਦੇ ਹਾਂ, ਬੜੇ ਮਾਡਰਨ ਜ਼ਮਾਨੇ ਵਿੱਚ ਰਹਿੰਦੇ ਹਾਂ, ਪਰ ਜਾਤ ਪਾਤ ਦੇ ਕੋਹੜ ਤੋਂ ਅਜੇ ਤੱਕ ਨਿਜਾਤ ਨਹੀਂ ਮਿਲੀ। ਅਜੇ ਤੱਕ ਵੀ ਅਸੀਂ ਉੱਥੇ ਖਲੋਤੇ ਹਾਂ, ਅਜੇ ਤੱਕ ਅਸੀਂ ਉੱਥੇ ਬੈਠੇ ਹਾਂ। ਯੂਪੀ ਦੇ ਅੰਦਰ ਇੱਕ ਭੈਣ ਆਧਾਰ ਕਾਰਡ ਜਿਵੇਂ ਬਣਦੇ ਆ ਨਾ ਆਫਿਸਾਂ ਦੇ ਵਿੱਚ, ਉੱਥੇ ਪਿੰਡ ਵਿੱਚ ਕੈਂਪ ਲਾਇਆ ਹੋਇਆ, ਤੇ ਉਹ ਭੈਣ ਆਧਾਰ ਕਾਰਡ ਆਫਿਸਰ ਬਣ ਕੇ ਤੇ ਉੱਥੇ ਗਈ, ਉਹਨੂੰ ਭੇਜਿਆ ਉਹਨਾਂ ਨੇ, ਟੀਚਰ ਸੀ ਵੈਸੇ, ਕਿ ਤੁਸੀਂ ਸਾਰਿਆਂ ਨੇ ਆਧਾਰ ਕਾਰਡ ਬਣਾਉਣੇ ਨੇ। ਅੱਜ ਤੋਂ ਇੱਕ ਡੇਢ ਸਾਲ ਪਹਿਲਾਂ ਦੀ ਗੱਲ ਹੈ। ਪਿੰਡ ਦੇ ਪਿੰਡ ਦਾ ਜਿਹੜਾ ਮੁਖੀਆ ਸੀ ਉਹ ਆਉਂਦਾ ਹੈ, ਆਉਂਦੇ ਹੀ ਉਹਨੂੰ ਪਤਾ ਲੱਗਦਾ ਕਿ ਜਿਹੜੀ ਇਹ ਭੈਣ ਆਈ ਹੋਈ ਹੈ ਇਹ ਛੋਟੀ ਜਾਤ ਦੀ ਹੈ ਤੇ ਕੁਰਸੀ ਤੇ ਬੈਠੀ ਹੋਈ ਹੈ, ਕੁਰਸੀ ਤੇ ਬੈਠੀ ਹੋਈ ਹੈ। ਉਹ ਆਉਂਦੇ ਹੀ ਪਹਿਲਾਂ ਕੁਰਸੀ ਨੂੰ ਲੱਤ ਮਾਰਦਾ, ਭੈਣ ਉੱਧਰ ਵਗਾਈ ਜਾਂਦੀ ਹੈ, ਫਿਰ ਉਹਨੂੰ ਫੜਦਾ, ਕੁੱਟਦਾ।
ਕਿਸ ਕਰਕੇ ਤੂੰ ਛੋਟੀ ਜਾਤੀ ਦੀ ਹੋ ਕੇ ਆਪ ਕੁਰਸੀ ਤੇ ਬੈਠੇਂਗੀ, ਅਸੀਂ ਲਾਈਨ 'ਚ ਖੜੇ ਹੋਵਾਂਗੇ, ਅਸੀਂ ਵੱਡੀ ਜਾਤ ਦੇ। ਇਹ ਹਾਲਾਤ ਨੇ ਇੱਥੇ, ਐਸੇ ਹਾਲਾਤ ਨੇ, ਐਸਾ ਅਸੀਂ ਸਮਾਜ ਸਿਰਜ ਲਿਆ, ਬਣਾ ਦਿੱਤਾ ਹੈ। ਇਸ ਲਈ ਖਿਆਲ ਕਰਿਓ, ਜਦ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੇ ਸੰਸਾਰ ਦੀ ਮਾਨਵਤਾ ਤੇ ਮਨੁੱਖਤਾ ਨੂੰ ਸੱਚ ਦਾ ਸੰਦੇਸ਼ ਦਿੱਤਾ ਨਾ, ਤੇ ਪਾਤਸ਼ਾਹ ਸਮਝਾਉਂਦੇ ਕਹਿਣ ਲੱਗੇ, ਪਿਆਰਿਆ, ਸਾਰੇ ਜੀਵਾਂ ਦੇ ਅੰਦਰ ਰੱਬ ਅਕਾਲ ਪੁਰਖ ਵਾਹਿਗੁਰੂ ਜੀ ਦੀ ਜੋਤ ਹੈ। ਤੂੰ ਕਿਸੇ ਨੂੰ ਵੱਡਾ ਤੇ ਕਿਸੇ ਨੂੰ ਛੋਟਾ ਨਾ ਸਮਝ, ਸਾਰੇ ਬਰਾਬਰ ਨੇ। ਸਭ ਮੈਂ ਜੋਤ ਜੋਤ ਹੈ ਸੋਏ, ਤਿਸ ਦਾ ਚਾਨਣ ਸਭ ਮੈਂ ਚਾਨਣ ਹੋਏ। ਰੱਬ ਦੀ ਅੰਸ਼, ਰੱਬ ਦੀ ਜੋਤ ਸਾਰਿਆਂ ਵਿੱਚ ਬੈਠੀ ਹੋਈ ਨਾ, ਕੌਣ ਵੱਡਾ ਕੌਣ ਛੋਟਾ ਹੋਇਆ। ਰੱਬ ਅਕਾਲ ਪੁਰਖ ਵਾਹਿਗੁਰੂ ਜੀ ਨੇ ਮਾਨਵਤਾ ਸਾਜੀ ਹੋਈ ਹੈ, ਰੱਬ ਦੀ ਅੰਸ਼ ਹੈ ਸਾਰਿਆਂ ਵਿੱਚ। ਅਵਲੇ ਅੱਲਾ ਨੂਰ ਉਪਾਇਆ, ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ, ਕੌਣ ਭਲੇ ਕੋ ਮੰਦੇ। ਕਿਉਂ ਜਾਤ ਪਾਤ ਦੇ ਨਾਮ ਉੱਪਰ ਸਮਾਜ ਨੂੰ ਵੰਡਦਾ ਹੈ? ਕਿਉਂ ਜਾਤ ਪਾਤ ਦੇ ਨਾਮ ਉੱਪਰ ਸਮਾਜ 'ਚ ਵੰਡੀਆਂ ਪਾ ਕੇ ਨਫ਼ਰਤਾਂ ਪੈਦਾ ਕਰ ਰਿਹਾ ਹੈ? ਇਸ ਲਈ ਖਿਆਲ ਕਰਿਓ, ਜਦੋਂ ਅਸੀਂ ਆਪਣੇ ਇਸ ਸੰਸਾਰ ਨੂੰ, ਸਮਾਜ ਨੂੰ ਤੱਕਦੇ ਹਾਂ ਨਾ, ਤੇ ਇੱਥੇ ਸਮਾਜ ਦੇ ਅੰਦਰ ਜਿਸ ਤਰੀਕੇ ਦੀਆਂ ਵੰਡੀਆਂ ਪਾਈਆਂ ਗਈਆਂ ਨੇ, ਇੱਥੇ ਹਰ ਇੱਕ ਫਿਰਕਾ ਦੂਜੇ ਫਿਰਕੇ ਦੇ ਨਾਲ ਜਿਹੜਾ ਉਹ ਦੂਜੇ ਫਿਰਕੇ ਨੂੰ ਬਰਦਾਸ਼ਤ ਹੀ ਨਹੀਂ ਕਰਦਾ। ਹਰ ਇੱਕ ਫਿਰਕਾ ਆਪੋ ਆਪਣਾ ਰਾਖਵਾ ਕਰਨ ਚਾਹੁੰਦਾ ਹੈ। ਖਿਆਲ ਕਰਿਓ, ਪਰ ਸਾਰੀ ਮਾਨਵਤਾ ਇੱਕ ਪਲੇਟਫਾਰਮ ਤੇ ਆ ਕੇ ਇਹ ਹੋਂਕਾ ਨਹੀਂ ਦਿੰਦੀ ਕਿ ਪਿਆਰੇ ਅਸੀਂ ਰੱਬ ਦੇ ਬੰਦੇ ਹਾਂ, ਅਸੀਂ ਕਿਵੇਂ ਪਵਿੱਤਰ ਹੋ ਗਏ, ਦੂਜੇ ਕਿਵੇਂ ਅਪਵਿੱਤਰ ਹੋ ਗਏ। ਇਹ ਕੋਈ ਨਹੀਂ ਆਖਦਾ। ਹਾਂ, ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੇ ਰਹਿਮਤ ਕਰਕੇ, ਬਖਸ਼ਿਸ਼ ਕਰਕੇ ਇਸ ਜਾਤ ਪਾਤ ਦੇ ਸਿਸਟਮ ਤੋਂ ਨਿਜਾਤ ਦਵਾ ਕਰਕੇ ਆਖਿਆ, ਪਿਆਰਿਓ ਆਓ ਇੱਕ ਐਸਾ ਸਮਾਜ ਸਿਰਜੀਏ ਜਿਸ ਸਮਾਜ ਦੇ ਅੰਦਰ ਕਿਸੇ ਪ੍ਰਕਾਰ ਦਾ ਕੋਈ ਵਿਤਕਰਾ ਨਾ ਹੋਵੇ। ਆਪਾਂ ਸੰਗਤ 'ਚ ਬੈਠੇ ਆ ਨਾ, ਸੰਗਤ ਤੇ ਪੰਗਤ ਦੋ ਵੱਡੀਆਂ ਜਥੇਬੰਦੀਆਂ ਸਾਡੀਆਂ ਜਿਹੜੇ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਨੇ ਕਾਇਮ ਕੀਤੀਆਂ। ਮਨੁੱਖ ਨੂੰ ਮਨੁੱਖ ਦੇ ਨਾਲ ਬਿਠਾਉਣ ਦਾ ਤਰੀਕਾ ਸਮਝਾਇਆ ਕਿ ਸੰਗਤ ਵਿੱਚ ਜਿਹੜਾ ਵੀ ਆ ਗਿਆ ਉਸ ਨੂੰ ਇਹ ਨਹੀਂ ਪੁੱਛਿਆ ਜਾਣਾ ਤੂੰ ਕਿਹੜੀ ਜਾਤ ਦਾ ਹੈ, ਕਿਹੜੇ ਧਰਮ ਦਾ ਹੈ, ਕਿਹੜੇ ਮੁਲਕ ਦਾ ਹੈ। ਸੰਗਤ 'ਚ ਜਿੱਥੇ ਜਗ੍ਹਾ ਜਿਹਨੂੰ ਮਿਲ ਗਈ ਬੈਠ ਗਿਆ ਤੇ ਰੱਬ ਅਕਾਲ ਪੁਰਖ ਦੀ ਭਗਤੀ ਲਿਵਲੀਨ ਹੋ ਗਿਆ। ਕੀਰਤਨ ਹੋ ਰਿਹਾ ਤੇ ਕੀਰਤਨ ਦੇ ਵਿੱਚ ਸੁਰਤ ਆਪਣੀ ਟਿਕਾਓ ਰੱਬੀ ਬਾਣੀ ਦੇ ਵਿੱਚ ਤੇ ਮਨ ਨੂੰ ਪਵਿੱਤਰ ਪਿਆ ਕਰੋ, ਰੱਬ ਦੀ ਸਿਫਤ ਸਲਾਹ ਪਿਆ ਕਰੋ। ਇਹ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਦੀ ਰਹਿਮਤ ਹੈ ਦੁਨੀਆ ਉੱਪਰ ਕਿ ਬੈਠਣ ਦਾ ਵੱਲ ਸਿਖਾਇਆ। ਫਿਰ ਪੰਗਤ ਵਿੱਚ ਬਿਠਾ ਕਰਕੇ ਪ੍ਰਸ਼ਾਦਾ ਇਕੱਠਿਆਂ ਨੇ ਛਕਣਾ ਹੈ। ਕੋਈ ਜਾਤ ਪਾਤ ਦਾ ਵਿਤਕਰਾ ਨਹੀਂ, ਕੋਈ ਵੱਡੇ ਛੋਟੇ ਦਾ ਵਿਤਕਰਾ ਨਹੀਂ, ਬਲਕਿ ਪੰਗਤ ਵਿੱਚ ਬੈਠ ਕਰਕੇ ਸਾਰੇ ਇਕੱਠੇ ਹੀ ਲੰਗਰ ਛਕਦੇ ਨੇ ਤੇ ਛਕ ਸਕਦੇ ਨੇ। ਜਿੰਨਾ ਵੀ ਨਿਜ਼ਾਮ ਗੁਰੂ ਘਰ ਨੇ ਸਾਜਿਆ ਉਹ ਸਾਰਾ ਸਰਬ ਸਾਂਝੀਵਾਲਤਾ ਲਈ ਹੈ। ਸੰਗਤ ਸਰਬ ਸਾਂਝੀਵਾਲਤਾ ਦਾ ਪ੍ਰਤੀਕ, ਪੰਗਤ ਸਰਬ ਸਾਂਝੀਵਾਲਤਾ ਦਾ ਪ੍ਰਤੀਕ। ਗੁਰੂ ਪਾਤਸ਼ਾਹ ਮਹਾਰਾਜ ਜੀ ਨੇ ਸਰੋਵਰ ਤਿਆਰ ਕਰਵਾਏ। ਉੱਥੇ ਜਦੋਂ ਵੇਖਦੇ ਸਨ ਬ੍ਰਾਹਮਣ ਨੇ ਘਾਟ ਬਣਾਏ ਸਨ, ਉਹਨੇ ਘਾਟ ਬਣਾਏ ਆਪਣੇ ਤੀਰਥਾਂ ਉੱਪਰ ਨਹਾਵਣ ਦੇ। ਵੱਡੀ ਜਾਤੀ ਦਾ ਘਾਟ ਉੱਪਰ ਹੋਏਗਾ, ਛੋਟੀ ਜਾਤੀ ਦਾ ਸ਼ੂਦਰ ਵਿਚਾਰੇ ਨੂੰ ਜਾਣ ਦੀ ਇਜਾਜ਼ਤ ਹੀ ਨਹੀਂ ਕਿ ਨਹਾ ਲਏ ਉੱਥੇ। ਗੁਰੂ ਪਾਤਸ਼ਾਹ ਮਹਾਰਾਜ ਜੀ ਨੇ ਸਰੋਵਰ ਬਣਾਇਆ, ਪੌੜੀਆਂ ਸਾਰੀ ਪਾਸੇ ਇੱਕੋ ਜਿਹੀਆਂ ਰੱਖੀਆਂ ਲੈਵਲ ਦੀਆਂ। ਆਖਿਆ ਕੋਈ ਵੱਡਾ ਤੇ ਕੋਈ ਛੋਟਾ ਨਹੀਂ, ਸਾਰੇ ਇਕੱਠੇ ਨਹਾਉਣਗੇ। ਉਹ ਪ੍ਰਤੀਕ ਸੀ ਇਸ ਗੱਲ ਦਾ ਕਿ ਇੱਥੇ ਜਾਤ ਪਾਤ ਦਾ ਜਿਹੜਾ ਕੋਹੜ ਹੈ ਮਨ ਵਿੱਚੋਂ ਨਿਕਲ ਜਾਏ, ਦਿਮਾਗ ਚੋਂ ਨਿਕਲ ਜਾਏ, ਮਨੁੱਖ ਮਨੁੱਖ ਨਾ ਬੈਠੇ। ਫਿਰ ਗੁਰੂ ਪਾਤਸ਼ਾਹ ਜੀ ਨੇ ਬੌਲੀਆਂ ਤੇ ਖੂਹ ਤਿਆਰ ਕਰਵਾਏ, ਜਿੱਥੇ ਹਰ ਕੋਈ ਮਨੁੱਖ ਪਾਣੀ ਪੀ ਸਕਦਾ ਸੀ, ਲੈ ਸਕਦਾ ਸੀ, ਨਹਾ ਸਕਦਾ ਸੀ, ਕਿਸੇ ਪ੍ਰਕਾਰ ਦਾ ਕੋਈ ਵਿਤਕਰਾ ਨਹੀਂ। ਇਹ ਸਾਰੇ ਇੰਤਜ਼ਾਮਾਤ ਜਿਹੜੇ ਗੁਰੂ ਪਾਤਸ਼ਾਹ ਮਹਾਰਾਜ ਜੀ ਨੇ ਕੀਤੇ ਇਸ ਲਈ ਕਿ ਸਮਾਜ ਇਕੱਠਾ ਹੋਵੇ, ਸਮਾਜ ਦੇ ਵਿੱਚੋਂ ਨਫ਼ਰਤਾਂ ਪੈਦਾ ਖਤਮ ਹੋਣ, ਸਮਾਜ ਦੇ ਵਿੱਚ ਜਿਹੜੀ ਇੱਕ ਦੂਜੇ ਪ੍ਰਤੀ ਈਰਖਾ ਦੀ ਅੱਗ ਹੈ ਉਹ ਖਤਮ ਹੋਏ, ਸਮਾਜ ਨਿਰੋਲ ਇੱਕ ਰੱਬ, ਇੱਕ ਅਕਾਲ ਪੁਰਖ ਵਾਹਿਗੁਰੂ ਜੀ ਦਾ ਪੁਜਾਰੀ ਹੋਵੇ। ਅਸੀਂ ਇੱਕ ਰੱਬ ਨੂੰ ਧਿਆਈਏ, ਉਹ ਰੱਬ ਜਿਹੜਾ ਸਾਡੇ ਅੰਦਰ ਵੀ ਬੈਠਾ ਹੈ, ਕਣ ਕਣ ਵਿੱਚ ਬੈਠਾ ਹੈ, ਉਹ ਰੱਬ ਜਿਹੜਾ ਸਰਵ ਵਿਆਪਕ ਹੈ, ਉਹ ਰੱਬ ਜਿਹੜਾ ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਹੈ। ਉਹ ਰੱਬ ਜਿਹੜਾ ਆਦ ਸੱਚ ਜੁਗਾਦ ਸੱਚ ਹੈ ਵੀ ਸੱਚ ਨਾਨਕ ਹੋਸੀ ਵੀ ਸੱਚ ਹੈ। ਉਹ ਰੱਬ ਜਿਹੜਾ ਦਿਸਦੇ ਅਣਦਿਸਦੇ ਬ੍ਰਹਮੰਡ ਦਾ ਮਾਲਕ ਹੈ, ਜਿਸ ਦੇ ਨਿਜ਼ਾਮ ਦੇ ਰਾਹੀਂ ਇਸ ਸੰਸਾਰ ਦਾ ਸਿਲਸਿਲਾ ਚੱਲ ਰਿਹਾ ਹੈ। ਅਸੀਂ ਕੇਵਲ ਉਸ ਜੋਤ ਨੂੰ ਧਿਆਈਏ, ਉਸ ਰੱਬ ਨੂੰ ਧਿਆਈਏ ਤੇ ਉਸ ਨੂੰ ਆਪਣੇ ਹਿਰਦੇ ਅੰਦਰ ਵਸਾਈਏ। ਇਹ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਜੀ ਦਾ ਸੱਚ ਦਾ ਮਿਸ਼ਨ ਹੈ।
ਇਸ ਲਈ ਆਓ ਗੁਰੂ ਦੀ ਬਾਣੀ ਦੀ ਇਸ ਪਵਿੱਤਰ ਸਰੋਵਰ ਵਿੱਚ ਬੈਠੇ ਹੋਏ ਮਨ ਨੂੰ ਵੀ ਇਸ਼ਨਾਨ ਕਰਵਾਈਏ। ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਜੀ ਦੇ ਬਾਣੀ ਦੇ ਬੋਲਾਂ ਰਾਹੀਂ ਜੀਵਨ ਦੀ ਕਮਾਈ ਕਰੀਏ। ਮਨ ਵਿੱਚੋਂ ਈਰਖਾ, ਦ્વੈਤਪੁਣਾ, ਊਚ ਨੀਚ ਦੀਆਂ ਭਾਵਨਾਵਾਂ, ਜਾਤ ਪਾਤ ਦੇ ਕੋੜ ਆਪਣੇ ਮਨ ਵਿੱਚੋਂ ਕੱਢ ਕੇ ਨਿਰੋਲ ਸਮੁੱਚੀ ਮਾਨਵਤਾ ਨੂੰ ਅਵਲੇ ਅੱਲਾ ਨੂਰ ਪਾਇਆ, ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ, ਕੌਣ ਭਲੇ ਕੋ ਮੰਦੇ ਦੇ ਮਹਾਵਾਕਾਂ ਅਨੁਸਾਰ ਅਸੀਂ ਸਾਰੀ ਮਾਨਵਤਾ ਨੂੰ ਇੱਕ ਸਮਝੀਏ, ਸਾਰੀ ਮਾਨਵਤਾ ਵਿੱਚ ਰੱਬ ਨੂੰ ਤੱਕੀਏ ਪਿਆਰਿਓ, ਤਾਂ ਹੀ ਹੋਣਗੇ ਸਾਡੇ ਲੋਕ ਸੁਖੀਏ ਪਰਲੋਕ ਸੁਹੇਲੇ। ਨਾਨਕ ਹਰ ਪ੍ਰਭ ਆਪੇ ਮੇਲੇ। ਹੋਈ ਭੁੱਲ ਗਲਤੀ ਦੀ ਖਿਮਾ, ਪ੍ਰਵਾਨੋ ਫਤਿਹ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।